ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਭਾਦੋਂ ਦਾ ਮਹੀਨਾ ਸਟਾਰਟ ਹੋ ਚੁੱਕਿਆ, ਉਧਰੋਂ ਬਾਰਿਸ਼ ਵੀ ਸਟਾਰਟ ਹੋ ਗਈ। ਸਾਡੇ ਤਾਂ ਪਿੰਡ ਅੱਜ ਦੂਜਾ ਮੀਂਹ ਆ, ਜਾਂ ਸਾਉਣ 'ਚ ਇੱਕ ਪਿਆ ਸੀ। ਮੈਂ ਰੋਜ਼ ਰੱਬ ਬੱਦਲਵਾਰੀ ਕਰ ਲੈਂਦਾ ਸੀ, ਤੇ ਅੱਜ ਭਾਦੋਂ ਦਾ ਮਹੀਨਾ, ਭਾਦੋਂ ਦਾ ਮਹੀਨਾ ਚੜ੍ਹਿਆ ਤੇ ਅੱਜ ਬਾਰਿਸ਼ ਸਟਾਰਟ ਹੋ ਗਈ। ਮੀਂਹ ਪੂਰਾ ਪਈ ਜਾਂਦਾ ਵਧੀਆ, ਫਸਲਾਂ ਵਾਸਤੇ ਬਹੁਤ ਫਾਇਦੇਮੰਦ ਹੈ, ਝੋਨਿਆਂ ਵਾਸਤੇ, ਨਰਮਿਆਂ ਵਾਸਤੇ ਸਹੀ ਆ। ਹੁਣ ਮੀਂਹ ਪਈ ਜਾਂਦਾ ਪੂਰਾ। ਅੱਜ ਪਹਿਲੇ ਦਿਨ ਹੀ ਭਾਦੋਂ ਦੇ ਪਹਿਲੇ ਦਿਨ ਹੀ ਰੱਬ ਨੇ ਬਾਰਿਸ਼ ਖੋਲ੍ਹਤੀ। ਸਾਉਣ 'ਚ ਤਾਂ ਨਹੀਂ ਪਾਇਆ, ਸਾਉਣ 'ਚ ਤਾਂ ਸਾਡੇ ਪਿੰਡ ਇੱਕ ਮੀਂਹ ਪਿਆ, ਉਹ ਮੀਂਹ ਨਾਲ ਵੀ ਬਹੁਤ ਬਚਤ ਹੋ ਗਈ ਸੀ। ਉਦੋਂ ਬਹੁਤ ਰਖਾਸਣਾ ਪਈ ਜਾਂਦਾ ਸੀ, ਉਦੋਂ ਬਾਅਦ ਠੰਡ ਰਹਿਣ ਲੱਗ ਗਈ, ਗਰਮੀ ਤੋਂ ਰਾਹਤ ਮਿਲੀ। ਉਹ ਮੀਂਹ ਤੋਂ ਬਾਅਦ ਉਨੀ ਕੋਈ ਗਰਮੀ ਨਾ ਹੋਈ, ਦੁਬਾਰੇ ਬੱਦਲਵਾਈ ਬਣੀ ਰਹਿੰਦੀ ਸੀ ਰੋਜ਼ ਵਾਂਗੂ। ਅਤੇ ਬਿਜਲੀ ਵੀ ਉਦੋਂ ਬਾਅਦ ਪੂਰੀ ਫੁੱਲ ਆਉਣ ਲੱਗ ਗਈ ਸੀ। ਪਹਿਲਾਂ ਬਿਜਲੀ ਦੀ ਪੂਰੀ ਦਿੱਕਤ ਹੋ ਗਈ ਸੀ, ਰਖਾਸਣਾ ਬਾਹਲਾ ਸੀ, ਬਿਜਲੀ ਬਹੁਤ ਘੱਟ ਗਈ ਸੀ ਜ਼ਿਆਦਾ। ਉਦੋਂ ਜੀਰੀਆਂ ਬਹੁਤ ਲੋਕਾਂ ਦੀਆਂ ਵਿੱਚ ਸੁੱਕਣ ਲੱਗ ਗਈਆਂ ਸੀ, ਕਿਉਂ ਪਾਣੀ ਪੂਰਾ ਨਹੀਂ ਹੁੰਦਾ ਸੀ, ਨਾ ਲਾਈਟ ਪੂਰੀ ਆਉਂਦੀ ਸੀ। ਉਹ ਇੱਕ ਮੀਂਹ ਪੈਣ ਦੇ ਨਾਲ ਹੀ ਤਾਂ ਲਾਈਟ ਪੂਰੀ ਰਹਿਣ ਲੱਗ ਗਈ ਸੀ ਅਤੇ ਬਾ ਮੀਂਹ ਦੇ ਤੋਂ ਬਾਅਦ ਗਰਮੀ ਦੀ ਬਹੁਤ ਰਾਹਤ ਮਿਲ ਗਈ ਸੀ। ਹੁਣ ਅੱਜ ਭਾਦੋਂ ਦਾ ਮਹੀਨਾ ਪਹਿਲਾ ਦਿਨ ਹੈ, ਦੇਖੋ ਤੁਸੀਂ ਚਾਰੇ ਪਾਸੇ ਹਰਿਆਲੀ। ਮੀਂਹ ਤਾਂ ਮੀਂਹ ਹੈ, ਜਦੋਂ ਪੈਂਦਾ ਪਰਮਾਤਮਾ ਮਿਹਰਬਾਨ ਹੁੰਦਾ ਸਹੀ ਸਮੇਂ 'ਤੇ। ਦੇਖੋ ਚਾਰੇ ਪਾਸੇ ਹਰਿਆਲੀ ਹੈ ਹੁਣ ਤਾਂ ਖੇਤਾਂ 'ਚ ਚਾਰੇ ਪਾਸੇ, ਜਿੱਧਰ ਨੂੰ ਝਾਕੋਗੇ, ਕੈਮਰਾ ਮਾਰੋਗੇ, ਚਾਰੇ ਪਾਸੇ ਐਨ ਹਰਿਆਲੀ ਚਮਕਦੀ ਆ ਹੁਣ ਤਾਂ ਪੰਜਾਬ 'ਚ। ਹੁਣ ਬਾਰਿਸ਼ ਵੀ ਹੈ, ਦਿਨ ਵੀ ਇਹੋ ਜਿਹੇ ਹੈ। ਪਹਿਲਾਂ ਸਾਉਣ ਲੰਘ ਕੇ ਗਿਆ, ਹੁਣ ਭਾਦੋਂ ਆ ਗਈ, ਬਾਰਿਸ਼ ਦੇ ਦਿਨ ਨੇ, ਬਾਰਿਸ਼ ਸਟਾਰਟ ਹੋ ਗਈ। ਪਹਿਲਾਂ ਸਾਡੇ ਪਿਆ ਨਹੀਂ, ਇਹ ਹੁਣੀ ਪੈਣ ਲੱਗਿਆ ਮੀਂਹ, ਦੇਖੋ ਕਿੰਨਾ ਕੁ ਪਾਉਂਦਾ। ਮੋਟਰਾਂ ਮੂਟਰਾਂ ਲੋਕਾਂ ਨੇ ਬੰਦ ਕਰਤੀਆਂ। ਜਦੋਂ ਇੱਕ ਮੀਂਹ ਨਾ, ਮੀਂਹ ਤਾਂ ਬਹੁਤ ਪਰਮਾਤਮਾ ਦੀ ਕੁਦਰਤ ਬਹੁਤ ਤਕੜੀ ਹੈ, ਇੱਕ ਮੀਂਹ ਨਾਲ ਹੀ ਪਾਣੀ ਆਮ ਕਰ ਦਿੰਦਾ ਇਹ। ਜੇ ਜ਼ਿਆਦਾ ਵੱਧ ਖੁੱਲ੍ਹ ਜੇ ਤਾਂ ਇਹ ਨਹੀਂ ਪਤਾ ਵੱਟਾਂ ਵੀ ਟਪਾ ਦਿੰਦਾ, ਨੀਵੀਂ ਥਾਵਾਂ 'ਚ ਝੋਤ ਵੀ ਮਾਰ ਦਿੰਦਾ। ਇਹ ਕੁਦਰਤ ਆ, ਇਹ ਮੀਂਹ ਦੇ ਰੰਗ ਨੇ। ਉੱਧਰ ਉਹ ਗਾਹਾਂ ਦੇਖੋ ਬਾਰਿਸ਼ ਬਹੁਤ ਹੋਈ ਜਾਂਦੀ ਆ, ਉਹ ਸੜਕ ਹੈ ਮੂਹਰੇ, ਜ਼ੂਮ ਕਰਕੇ ਦਿਖਾਉਣਾ, ਦੇਖੋ ਕਿਹੜੇ ਲੋਟ ਪਈ ਜਾਂਦਾ।
ਐਂ ਫੁੱਲ ਪਈ ਜਾਂਦਾ। ਆਹ ਦੇਖੋ, ਦੂਰ ਹੈ ਥੋੜ੍ਹਾ ਜਿਹਾ ਅਤੇ ਇੱਥੇ ਨੇੜੇ ਆਪਣੇ ਪਈ ਵਧੀਆ ਜਾਂਦਾ। ਬੱਤਦੀ ਹੈ ਇੱਥੇ ਤਾਂ, ਕੋਈ ਬਾਹਲਾ ਨਹੀਂ ਹਜੇ। ਜਦੋਂ ਸਟਾਰਟ ਹੋ ਗਿਆ ਕੰਮ ਫਿਰ ਤਾਂ ਪੈਣ ਲੱਗੂਗੀ। ਅਜੇ ਜਾਮਣ ਥੱਲੇ ਦਾ ਥੋੜ੍ਹਾ ਜਿਹਾ ਚਿੱਕੜ ਹੋ ਗਿਆ ਹਜੇ, ਦੂਜਾ ਤਾਂ ਬੱਤ ਦੀਆਂ ਕਣੀਆਂ ਪਈ ਜਾਂਦੀਆਂ, ਹਵਾ ਚੱਲੀ ਜਾਂਦੀ ਹੈ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਡਿੱਗੀ ਜਾਂਦੀਆਂ। ਕੇਰਾਂ ਛੜਾਕਾ ਜਿਹਾ ਡਿੱਗਿਆ। ਮੌਸਮ ਪੂਰਾ ਰੰਗਾਂ 'ਤੇ ਹੈ ਰੱਬ, ਮੀਂਹ ਤਾਂ ਪਊ ਪਊ ਪੱਕਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਮੀਂਹ ਨਹੀਂ ਪੈਂਦਾ। ਕਿਉਂ ਦਿਨ ਹੈ ਜਦੋਂ ਚਾਰੇ ਪਾਸੇ ਪੈਣ ਲੱਗ ਜੇ ਫਿਰ ਤਾਂ ਪਾ ਕੇ ਹੀ ਜਾਂਦਾ ਰੱਬ ਮੀਂਹ। ਮੀਂਹ ਨਾ ਪਾਇਆ ਊਂ ਠੰਡ ਹੋ ਗਈ, ਹਵਾ ਬਹੁਤ ਸੋਹਣੀ ਹੈ। ਦੇਖੋ ਤੁਸੀਂ ਮੌਸਮ, ਚਾਰੇ ਪਾਸੇ ਬਹਾਰ ਹੈ। ਮੀਂਹ ਦੀ ਹੋ ਗਈ ਸ਼ੁਰੂਆਤ ਭਾਦੋਂ ਦੇ ਪਹਿਲੇ ਦਿਨ ਹੀ। ਦੇਖੋ ਬਾਈ ਜੀ।